ਬੜਾ ਪਾਣੀ ਚੱਲੀ ਜਾਂਦਾ। ਵਾਹਿਗੁਰੂ। ਦੇਖ ਲਓ ਬਈ।
10,000 ਦਾ ਕੰਮ ਠੋਕਾਂਗੇ 5 ਦਿਨਾਂ 'ਚ।
ਹੈਂ?
ਮੈਂ ਜਾਵਾਂਗੇ ਜਦੋਂ 10,000 ਦਾ ਕੰਮ ਠੋਕਾਂਗੇ 5 ਦਿਨਾਂ 'ਚ।
ਹਾਂ, ਫੇਰ ਹੀ ਚੱਲੂ ਕੰਮ।
ਅਗਲੇ ਸਾਲ ਜਿਉਂਦੇ ਰਹੇ ਫੇਰ ਆ ਜਾਂਗੇ।
ਹਾਂ, ਜੇ ਬਾਬੇ ਨੇ ਬੁਲਾ ਲਿਆ, ਅਗਲੇ ਸਾਲ ਫੇਰ ਆ ਜਾਂਗੇ।
ਸੱਚੇ ਮਨ ਨਾਲ ਅਰਦਾਸ।
ਹਾਂ।
ਦੇਖ ਲੈ, ਪਹਿਲਾਂ ਲੱਗਦਾ ਚੜ੍ਹ ਜਾਂਗੇ, ਹੁਣ ਉਤਰਨ ਵੀ ਲੱਗ ਗਈਆਂ।
20-25 ਮਈ ਹੋ ਗਿਆ ਵੀ ਕਰਾਂ। ਆ ਜਾਓ, ਆ ਜਾਓ। ਹੁਣ ਬਾਬਾ ਅਸੀਂ ਮਹੀਨੇ ਲੱਗਿਆ
ਸਾਨੂੰ ਮਹੀਨਾ ਹੋ ਗਿਆ ਸੀ ਕਹਿੰਦੇ ਨੂੰ, ਫੇਰ ਵੀ ਪਹੁੰਚ ਗਏ। ਹੌਲੀ, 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 ਹੌਲੀ। ਓ ਤੇਰੇ ਦੇਖੀ, ਤੇਰੀ ਲੱਤਾਂ ਲੱਗ ਗਿਆ ਮਾਰਨ, ਹੋ ਜਾ ਹੋਰ ਦੇ ਲੱਗ ਗਿਆ ਮਾਰਨ। ਅੱਛਾ, ਕਦੋਂ?
ਫਾਇਦਾ ਕੀ ਹੈ?
ਹਾਏ, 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 ਹਾਏ। ਮੀਂਹ ਪੈਣ ਲੱਗ ਰਿਹਾ ਗਾ। ਹਾਏ, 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 ਹਾਏ। ਬੜਾ ਖਰਾਬ ਹੋ ਗਿਆ ਮੌਸਮ ਬਈ, ਮੀਂਹ ਪਈ ਜਾਂਦਾ ਗਾ।
ਇੰਨੀ ਕੀ ਬੜੀ ਆ ਉੱਤੇ ਬਾਟਾ ਬਰਸਾਤ।
ਬੜਾ ਕੰਮ ਖਰਾਬ ਹੋਇਆ। ਹਾਏ, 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 ਹਾਏ। ਵੀਡੀਓ ਤਾਂ ਥੱਲੇ ਜਾ। ਮੀਂਹ ਬਹੁਤ ਪੈ ਰਿਹਾ ਬਾਈ। ਆਹ ਦੇਖ ਲਓ ਬਾਈ ਪਾਣੀ। ਬਹੁਤ ਬਰਫ਼ ਖੁਰ ਗਈ ਯਾਰ, ਸਵੇਰੇ ਦੇਖ ਕੇ ਗਏ ਤੀ ਉਦੋਂ ਨਾਲ।
ਚੱਲ ਦੁਬਾਰੇ ਸ਼ਾਟ। ਚੱਲ ਖੋਲ ਕੇ, ਚੱਲ।
ਬੜਾ ਪਾਣੀ ਚੱਲ ਰਿਹਾ ਯਾਰ।
ਘੰਟੀਆਂ ਕਿਹੜਾ ਖੜਕਾਉਂਦਾ ਰਿਹਾ ਮੈਂ। ਬੱਲੇ ਏ। ਬੜਾ ਖਰਾਬ ਹੋ ਗਿਆ ਪਾਣੀ ਨਾਲ, ਇੰਨਾ ਖਰਾਬ ਹੋ ਗਿਆ ਰਸਤਾ ਯਾਰ ਇੰਨੀ ਛੇਤੀ। ਸਵੇਰੇ ਤਾਂ ਠੀਕ ਤੀ, ਬਾਹਲੀ ਖਰਾਬ ਹੋ ਗਿਆ। ਵਾਹ ਹਾਏ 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 ਹਾਏ, ਉਹ ਬੱਸ ਹੋ ਗਈ ਲੱਤਾਂ ਦੀ।
ये देखो ना, चढ़ने में अगर 7.5 घंटे लग रहे हैं तो उतरने में तो 4 घंटे मानो।